ਸਤਨਾਮ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪੰਜਵਾਂ ਘਰ ਤੀਜਾ। ਮਿਹਰਵਾਨ ਸਾਹਿਬ ਮਿਹਰਵਾਨ, ਸਾਹਿਬ ਮੇਰਾ ਮਿਹਰਵਾਨ, ਜੀ ਸਗਲ ਕੋ ਦੇ ਦਾਨ। ਮਿਹਰਵਾਨ ਸਾਹਿਬ ਮਿਹਰਵਾਨ, ਸਾਹਿਬ ਮੇਰਾ ਮਿਹਰਵਾਨ, ਜੀ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਨਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਜਿਨੁ ਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ, ਸੱਚਾ ਪਰਵਰਦਿਗਾਰ। ਕੁਦਰਤ ਕੀਮ ਨਾ ਜਾਣੀਐ, ਵੱਡਾ ਵੇ ਪ੍ਰਵਾਹ। ਕਰ ਬੰਦੇ ਤੂੰ ਬੰਦਗੀ, ਜੀਚਰ ਘਟ ਮੈਂ ਸਾਹ। ਤੂੰ ਸਮਰੱਥ ਅਕਥ ਅਗੋਚਰ, ਜਿਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਤੂੰ ਸਮਰੱਥ ਅਕਥ ਅਗੋਚਰ, ਜਿਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਅੱਜ ਦਾ ਪਾਵਨ ਹੁਕਮ ਤਿਲੰਗ ਰਾਗ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਚੌਵੀ ਤੇ ਸਤਿਗੁਰੂ ਅੱਜ ਦਾ ਹੁਕਮ ਜਾਰੀ ਕਰਦੇ ਹਨ। ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਗਾਨ ਕਰਦਿਆਂ ਹੋਇਆਂ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਉਹ ਮਿਹਰਾਂ ਦਾ ਦਾਤਾ, ਮੇਰਾ ਮਾਲਕ, ਮੇਰਾ ਸਾਹਿਬ ਸਦਾ ਮਿਹਰ ਕਰਨ ਵਾਲਾ ਹੈ। ਮਿਹਰਵਾਨ ਸਾਹਿਬ ਮਿਹਰਵਾਨ, ਉਹ ਐਸਾ ਪ੍ਰਭੂ ਪਰਮੇਸ਼ਰ ਪਰਮਾਤਮਾ, ਉਹ ਕਿਸੇ ਦੇ ਔਗਣਾਂ ਵੱਲ ਨਹੀਂ ਦੇਖਦਾ, ਕਿਸੇ ਦੇ ਔਗਣਾਂ ਨੂੰ ਚਿਤਾਰਦਾ ਨਹੀਂ, ਉਹ ਨਿਰਵੈਰ ਹੈ, ਸਦਾ ਮਿਹਰਾਂ ਦਾ ਦਾਤਾ ਹੈ। ਮਿਹਰਵਾਨ ਮਿਹਰਵਾਨ ਸਾਹਿਬ ਮੇਰਾ ਮਿਹਰਵਾਨ, ਜੀ ਸਗਲ ਕੋ ਦੇਹ ਦਾਨ। ਸਾਰੇ ਜੀਆਂ ਨੂੰ ਚੁਰਾਸੀ ਲੱਖ ਜੋਨੀਆਂ, ਇੱਕ ਇੱਕ ਜੋਨੀ ਦੇ ਵਿੱਚ ਪਤਾ ਨਹੀਂ ਕਿਤਨੇ ਕੁ ਜੀਵ ਹਨ, ਤੇ ਸਾਰਿਆਂ ਜੀਆਂ ਨੂੰ ਰਿਜ਼ਕ ਦੇਣ ਵਾਲਾ, ਰੋਟੀ ਦੇਣ ਵਾਲਾ, ਸਾਰਿਆਂ ਜੀਆਂ ਨੂੰ ਆਪਣੇ ਆਪਣੇ ਹਿੱਸੇ ਦੀ ਉਹਨਾਂ ਦੇ ਪਰਮੇਸ਼ਰ ਦਾਤਾਂ ਦੇ ਰਿਹਾ ਹੈ। ਜੀ ਸਗਲ ਕੋ ਦੇਹ ਦਾਨ। ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਨਹਾਰ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਪ੍ਰਾਣੀ, ਹੇ ਕਲਯੁਗ ਜੀਵ, ਕਿਉਂ ਡੋਲਦਾ ਫਿਰਦਾ ਹੈ, ਕਿਉਂ ਭਟਕਣਾ ਦੇ ਵਿੱਚ ਪਿਆ ਹੋਇਆ ਹੈ, ਭਰਮਾਂ ਦੇ ਵਿੱਚ, ਭੁਲੇਖਿਆਂ ਦੇ ਵਿੱਚ ਕਿਉਂ ਰੁਲਦਾ ਫਿਰਦਾ ਹੈ? ਤੈਨੂੰ ਅਕਾਲ ਪੁਰਖ ਪਰਮਾਤਮਾ ਉਹ ਰੱਖਣ ਵਾਲਾ, ਉਹਨੇ ਤੇਰੇ ਹਿੱਸੇ ਦਾ ਜੋ ਕੁਛ ਤੈਨੂੰ ਮਿਲਣਾ ਹੈ ਜ਼ਿੰਦਗੀ ਦੇ ਵਿੱਚ, ਉਹ ਤੇਰੇ ਜੰਮਣ ਤੋਂ ਪਹਿਲਾਂ ਉਹਨੇ ਤੇਰੇ ਮਸਤਕ ਦੇ ਵਿੱਚ ਲਿਖ ਦਿੱਤਾ, ਧਰਤੀ ਤੇ ਭੇਜ ਦਿੱਤਾ। ਜੋ ਜੋ ਤੇਰੀ ਕਿਸਮਤ 'ਚ ਹੈ ਉਹ ਮਿਲ ਕੇ ਰਹੇਗਾ, ਭਾਵੇਂ ਜਿਸ ਤਰ੍ਹਾਂ ਮਰਜ਼ੀ ਮਿਲੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਭਟਕਣਾ, ਡੋਲ ਨਾ, ਤੇਰੇ ਆਉਣ ਤੋਂ ਪਹਿਲਾਂ ਪਰਮੇਸ਼ਰ ਨੇ ਤੇਰੇ ਹਿੱਸੇ ਦਾ ਸਾਰਾ ਕੁਝ ਧਰਤੀ ਤੇ ਭੇਜ ਦਿੱਤਾ ਹੈ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਨਹਾਰ। ਤੈਨੂੰ ਰੱਖਣ ਵਾਲਾ ਉਹ ਪਰਮੇਸ਼ਰ ਪਰਮਾਤਮਾ, ਉਹ ਸਾਰੀ ਸ੍ਰਿਸ਼ਟੀ ਦਾ ਕਰਤਾ, ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ, ਜਿਹਨੇ ਤੈਨੂੰ ਹੀ ਸਾਜਿਆ ਹੈ, ਤੈਨੂੰ ਹੀ ਬਣਾਇਆ ਹੈ, ਉਹ ਤੇਰੀ ਰੱਖਿਆ ਵੀ ਕਰੇਗਾ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਨਹਾਰ। ਜਿਨ ਪੈਦਾਇਸ਼ ਤੂੰ ਕੀਆ, ਜਿਹਨੇ ਤੈਨੂੰ ਪੈਦਾ ਕੀਤਾ ਹੈ, ਜਿਹਨੇ ਤੈਨੂੰ ਇਸ ਧਰਤੀ ਤੇ ਭੇਜਿਆ ਹੈ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਉਹ ਤੇਰੇ ਹਿੱਸੇ ਦੀ ਤੈਨੂੰ ਰੋਜੀ ਵੀ ਦੇਗਾ। ਇਸ ਕਰਕੇ ਜ਼ਿਆਦਾ ਭਰਮਾਂ ਦੇ ਵਿੱਚ ਭਟਕਣਾ, ਰੋਜੀ ਰੋਟੀ ਦੇ ਵਿੱਚ ਦੀ ਤਲਾਸ਼ ਦੇ ਵਿੱਚ ਪਰਮੇਸ਼ਰ ਨੂੰ ਨਾ ਭੁਲਾ ਦੇ, ਐਸਾ ਨਾ ਕਰ, ਕਿਉਂਕਿ ਜਿਹਨੇ ਤੈਨੂੰ ਪੈਦਾ ਕੀਤਾ ਹੈ ਉਹਨੇ ਤੇਰੀ ਰੋਜੀ ਰੋਟੀ ਵੀ ਤੈਨੂੰ ਦੇਣੀ ਹੈ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਨਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਆਧਾਰ ਕਹਿੰਦੇ ਖੁਰਾਕ ਨੂੰ, ਤੇਰੇ ਹਿੱਸੇ ਦੀ ਆਹਾਰ ਵੀ ਤੈਨੂੰ ਦੇਗਾ।
ਜਿਹਨੂੰ ਪਾਈ ਮੇਦਨੀ ਸੋਈ ਕਰਦਾ ਸਾਰ। ਮੇਦਨੀ ਕਹਿੰਦੇ ਧਰਤੀ ਨੂੰ, ਜਿਹਨੇ ਧਰਤੀ ਪੈਦਾ ਕੀਤੀ ਹੈ, ਧਰਤੀ ਬਣਾਈ ਹੈ, ਧਰਤੀ ਸਾਜੀ ਹੈ, ਉੱਤੇ ਜੀਵ ਜੰਤੂ ਬਨਸਪਤੀ ਸਾਰੀ ਧਰਤੀ ਦੇ ਉੱਤੇ ਸਾਜੀ ਹੈ, ਤੇ ਉਹ ਕਿਤੇ ਸੱਜ ਕੇ ਬਣਾ ਕੇ ਭੁੱਲ ਨਹੀਂ ਗਿਆ, ਉਹ ਇਹਦੀ ਸਾਰ ਸੰਭਾਲ ਵੀ ਕਰ ਰਿਹਾ ਹੈ। ਜਿਹਨੂੰ ਪਾਈ ਮੇਦਨੀ ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਹਰ ਇੱਕ ਦੇ ਦਿਲ ਦੀ ਜਾਣਨ ਵਾਲਾ ਉਹ ਪਰਵਰਦਗਾਰ ਹਮੇਸ਼ਾ ਸੱਚਾ ਹੈ। ਉਹ ਹਰ ਇੱਕ ਦੇ ਦਿਲ ਲਈ ਜਾਣਦਾ ਹੈ, ਹਰ ਇੱਕ ਦੇ ਅੰਦਰ ਦੀ ਬੁੱਝਦਾ ਹੈ। ਘਟ ਘਟ ਮਾਲਕ ਦਿਲਾਂ ਕਾ, ਘਟ ਕਹਿੰਦੇ ਸਰੀਰ ਨੂੰ, ਇਹ ਮਿੱਟੀ ਦੇ ਘੜੇ ਨੂੰ, ਘਟ ਘਟ ਮਾਲਕ, ਸਾਰੇ ਘਟ ਸਾਰੇ ਸਰੀਰਾਂ ਦਾ ਮਾਲਕ ਉਹ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਹੈ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਿਗਾਰ, ਉਹ ਹਮੇਸ਼ਾ ਸਦੀਵ ਕਾਲ ਵਾਸਤੇ ਕਾਇਮ ਰਹਿਣ ਵਾਲਾ ਸੱਚਾ ਹੈ। ਸੱਚਾ ਪਰਵਰਦਿਗਾਰ, ਉਹ ਪਰਵਰਦਿਗਾਰ ਪਰਮੇਸ਼ਰ ਪਰਮਾਤਮਾ, ਉਹ ਖੁਦਾ ਹਮੇਸ਼ਾ ਸੱਚਾ ਹੈ, ਹਮੇਸ਼ਾ ਸੱਚਾ ਰਹੇਗਾ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਿਗਾਰ, ਕੁਦਰਤ ਕੀਮ ਨਾ ਜਾਣੀਐ। ਉਸ ਅਕਾਲ ਪੁਰਖ ਪਰਮਾਤਮਾ ਦੀ ਕੁਦਰਤ ਦੀ ਕੀਮਤ ਨਹੀਂ ਪਾਈ ਜਾ ਸਕਦੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ। ਪਹਿਲਾਂ ਉਹਨੇ ਆਪਣੇ ਆਪ ਨੂੰ ਬਣਾਇਆ, ਫਿਰ ਉਹਨੇ ਆਪਣੇ ਨਾਮ ਆਪ ਹੀ ਲੋਕਾਂ ਕੋਲ ਰਖਾ ਲਏ। ਪਤਾ ਨਹੀਂ ਕਿੰਨੇ ਕੁ ਨਾਮਾਂ ਦੇ ਨਾਲ ਉਹਨੂੰ ਚੇਤੇ ਕੀਤਾ ਜਾਂਦਾ ਹੈ। ਦੂਸਰੇ ਨੰਬਰ ਤੇ ਉਹਨੇ ਕੁਦਰਤ ਸਾਜੀ। ਕਰਤਾ ਜਿਹੜਾ ਦਿਸਦਾ ਨਹੀਂ ਤੇ ਕੁਦਰਤ ਦਿਸਦੀ ਹੈ। ਕੁਦਰਤ ਆਪਾਂ ਅੱਖਾਂ ਦੇ ਨਾਲ ਵੇਖ ਸਕਦੇ ਹਾਂ, ਸਾਰੀ ਸ੍ਰਿਸ਼ਟੀ ਇਹ ਉਹਦੀ ਕਰਤੇ ਦੀ ਕੁਦਰਤ ਹੈ। ਤੇ ਜਿਹਨੇ ਕੁਦਰਤ ਬਣਾਈ ਉਹਦੀ ਕੁਦਰਤ ਦੀ ਕੀਮਤ ਨਹੀਂ ਪਾਈ ਜਾ ਸਕਦੀ, ਕੁਦਰਤ ਦਾ ਕੀਮਤ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਤੇ ਜਿਹਨੇ ਇਹ ਬਣਾਈ ਹੈ ਉਹਦੀ ਤੇ ਕੀਮਤ ਹੋ ਹੀ ਨਹੀਂ ਸਕਦੀ। ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹ, ਉਹ ਬਹੁਤ ਵੱਡਾ ਹੈ ਤੇ ਬੇਪਰਵਾਹ ਹੈ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਵੱਡੀ ਤੇਰੀ ਵਡਿਆਈ, ਜਿਵੇਂ ਕਿ ਆਸਾ ਦੀ ਵਾਰ ਦੇ ਵਿੱਚ ਆਪਾਂ ਕਹਿੰਦੇ ਹਾਂ, ਹਰ ਰੋਜ਼ ਪੜ੍ਹੀਦਾ ਹੈ, ਵੱਡੀ ਤੇਰੀ ਵਡਿਆਈ ਵੱਡਾ ਤੇਰਾ ਨਾਮ। ਵੱਡੀ ਤੇਰੀ ਵਡਿਆਈ ਇਸ ਕਰਕੇ ਹੈ ਤੇਰਾ ਨਾਮ ਵੱਡਾ ਹੈ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਤੇ ਵੱਡੀ ਵਡਿਆਈ ਇਸ ਕਰਕੇ ਹੈ ਤੂੰ ਦਾਤਾਂ ਦੇਣ ਲੱਗਾ ਕਿਸੇ ਤੋਂ ਆਗਿਆ ਨਹੀਂ ਲੈਂਦਾ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਤੇਰੀ ਵਡਿਆਈ ਵੱਡੀ ਹੈ ਇਸ ਕਰਕੇ ਕਿ ਤੇਰੇ ਵਰਗਾ ਕੋਈ ਦੂਸਰਾ ਹੈ ਹੀ ਨਹੀਂ। ਤੂੰ ਆਪ ਨੇ ਆਪਣੇ ਆਪ ਨੂੰ ਬਣਾਇਆ ਤੇ ਆਪ ਹੀ ਇਸ ਸ੍ਰਿਸ਼ਟੀ ਦੀ ਸਾਰ ਸੰਭਾਲ ਕਰ ਰਿਹਾ ਹੈ।
ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਿਗਾਰ, ਕੁਦਰਤ ਕੀਮ ਨਾ ਜਾਣੀਐ ਵੱਡਾ ਵੇਪਰਵਾਹ। ਤੂੰ ਬਹੁਤ ਵੱਡਾ ਹੈ ਤੇ ਬੇਪਰਵਾਹ ਹੈ, ਤੇਰੀ ਕੁਦਰਤ ਦੀ ਕੀਮਤ ਨਹੀਂ ਪਾਈ ਜਾ ਸਕਦੀ। ਕਰ ਬੰਦੇ ਤੂੰ ਬੰਦਗੀ ਜੀਚਰ ਘਟ ਮੈਂ ਸਾਹ। ਹੇ ਬੰਦੇ, ਤੂੰ ਬੰਦਗੀ ਕਰਨ ਵਾਸਤੇ ਆਇਆ ਹੈ, ਤੈਨੂੰ ਬੰਦਗੀ ਕਰਨ ਵਾਸਤੇ ਭੇਜਿਆ ਹੈ ਪਰਮੇਸ਼ਰ ਨੇ, ਪਰਮਾਤਮਾ ਨੇ, ਤੇ ਤੂੰ ਬੰਦਗੀ ਕਰ। ਕਰ ਕਦੋਂ ਤੱਕ? ਜੀਚਰ ਘਟ ਮੈਂ ਸਾਹੋ, ਜਦੋਂ ਤੱਕ ਤੇਰੇ ਸਾਹ ਚੱਲਦੇ ਹਨ, ਜਦੋਂ ਤੇਰੇ ਘਟ ਦੇ ਵਿੱਚ, ਇਹ ਸਰੀਰ ਦੇ ਵਿੱਚ ਸਾਹ ਚੱਲ ਰਹੇ ਹਨ, ਉਦੋਂ ਤੱਕ ਉਸ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰ। ਕਰ ਬੰਦੇ ਤੂੰ ਬੰਦਗੀ ਜੀਚਰ ਘਟ ਮੈਂ ਸਾਹ, ਕੁਦਰਤ ਕੀਮ ਨਾ ਜਾਣੀਏ ਵੱਡਾ ਬੇਪਰਵਾਹ। ਕੁਦਰਤ ਕੀਮ, ਉਹਦੀ ਕੁਦਰਤ ਦੀ, ਪਰਮੇਸ਼ਰ ਦੀ ਕੁਦਰਤ ਦੀ ਕੀਮਤ ਨਾ ਕਿਸੇ ਨੇ ਪਾਈ ਹੈ, ਨਾ ਕੋਈ ਪਾ ਸਕਦਾ ਹੈ, ਨਾ ਦੱਸ ਸਕਦਾ ਹੈ। ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹ, ਉਹ ਬਹੁਤ ਵੱਡਾ ਹੈ ਤੇ ਬੇਪਰਵਾਹ ਹੈ। ਕਰ ਬੰਦੇ ਤੂੰ ਬੰਦਗੀ ਜੀਚਰ ਘਟ ਮੈਂ ਸਾਹੋ, ਤੂੰ ਸਮਰੱਥ ਅਕਥ ਅਗੋਚਰ। ਹੇ ਪਰਮੇਸ਼ਰ ਪ੍ਰਮਾਤਮਾ ਵਾਹਿਗੁਰੂ, ਤੂੰ ਸਮਰੱਥ ਹੈ, ਰਤੀ ਭਰ ਵਿੱਚ ਕਿਸੇ ਪਾਸੋਂ ਵੀ ਤੇਰੇ 'ਚ ਕੋਈ ਕਮੀ ਨਹੀਂ, ਹਰ ਪੱਖੋਂ ਪੂਰਾ ਹੈ। ਤੂੰ ਸਮਰੱਥ ਅਕਥ, ਤੇ ਤੈਨੂੰ ਕਥਿਆ ਨਹੀਂ ਜਾ ਸਕਦਾ, ਤੈਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਤੂੰ ਅਕਥ ਹੈ, ਬਿਆਨਤਾ ਤੋਂ ਵੀ ਪਰੇ। ਅਗੋਚਰ, ਸਾਰਿਆਂ ਦੇ ਵਿੱਚ ਰਹਿੰਦਾ ਹੋਇਆ ਵੀ ਸਾਰਿਆਂ ਤੋਂ ਵੱਖਰਾ ਹੈ, ਅਗੋਚਰ ਹੈ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਜੀਉ ਪਿੰਡ, ਇਹ ਜਿੰਦੜੀ, ਇਹ ਪਿੰਡ ਸਰੀਰ। ਪਹਿਲਾਂ ਸਤਿਗੁਰਾਂ ਨੇ ਇਹਨੂੰ ਘਟ ਕਿਹਾ, ਹੁਣ ਪਿੰਡ ਕਹਿ ਰਹੇ ਹਨ। ਇਹ ਸਰੀਰ ਨੂੰ, ਇਹ ਪਿੰਡ, ਇਹਦੇ ਵਿੱਚ ਜੀਉ ਜਾਨ ਜਿੰਦੜੀ ਜਿਹੜੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਹੈ, ਤੇ ਉਹਨੇ ਦਿੱਤੀ ਹੈ, ਉਹਨੇ ਉਹਦੀ ਰਾਸ ਹੈ, ਉਹਦੀ ਇਹ ਕਮਾਈ ਹੈ। ਤੂੰ ਸਮਰੱਥ ਅਕਥ ਅਗੋਚਰ। ਹੇ ਪ੍ਰਭੂ, ਤੂੰ ਹਮੇਸ਼ਾ ਸਮਰੱਥ ਹੈ, ਤੂੰ ਅਗੋਚਰ ਹੈ, ਤੇਰਾ ਅੰਤ ਨਹੀਂ ਪਾਇਆ ਅੱਜ ਤੱਕ ਕਿਸੇ ਨੇ। ਤੂੰ ਸਮਰੱਥ ਅਕਥ ਅਗੋਚਰ, ਅਕਥ ਜਿਹੜਾ ਕਥਿਆ ਨਹੀਂ ਜਾ ਸਕਦਾ, ਅਗੋਚਰ ਸਾਰਿਆਂ ਦੇ ਵਿੱਚ ਵਰਤਦਾ ਹੋਇਆ ਵੀ ਵੱਖਰਾ ਹੈ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਇਹ ਜੀਉ ਜੋ ਅੰਦਰ ਬੋਲ ਰਿਹਾ ਹੈ, ਇਹ ਪਿੰਡ, ਇਹ ਸਰੀਰ, ਇਹ ਪ੍ਰਭੂ ਤੇਰੀ ਰਾਸ ਹੈ, ਤੇਰੀ ਕਮਾਈ ਹੈ, ਤੇਰੀਆਂ ਦਾਤਾਂ ਹਨ। ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਤੇਰੀ ਰਹਿਮਤ, ਤੇਰੀ ਮਿਹਰ ਦਾ ਸਦਕਾ ਸਾਰੇ ਸੁੱਖ ਹਾਸਲ ਹੋਏ ਹਨ।
ਤੇ ਸਦਾ ਤੇਰੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਕਿ ਤੂੰ ਹਮੇਸ਼ਾ ਸਾਡੇ ਚਿੱਤ ਵਿੱਚ ਰਹੇ, ਸਾਡਾ ਚਿੱਤ ਤੇਰੀ ਯਾਦ ਨਾਲ ਜੁੜਿਆ ਰਹੇ। ਇਹ ਤੇਰੇ ਚਰਨਾਂ 'ਚ ਸਦਾ ਅਰਦਾਸ ਹੈ, ਹਰ ਵੇਲੇ ਅਰਦਾਸ ਹੈ। ਤੇਰੀ ਰਹਿਮ ਦੇ ਸਦਕਾ ਹੀ ਸੁਖ ਹਾਸਲ ਹੋਏ ਹਨ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।